ਰਸੂਲ ਹਮਜ਼ਾਤੋਵ ਅਤੇ ਮੇਰਾ ਦਾਗਿਸਤਾਨ। ਰਸੂਲ ਹਮਜ਼ਾਤੋਵ ਆਪਣੇ ਸਮੇਂ ਦੇ ਹੀ ਨਹੀਂ, ਇਸ ਵੀਹਵੀਂ ਸਦੀ ਦੇ ਮਕਬੂਲ ਲੋਕ ਕਵੀਆਂ ਵਿੱਚੋਂ ਸਿਰਮੌਰ ਕਵੀ ਸਨ। ਇੱਕ ਛੋਟੇ ਜਿਹੇ ਦੇਸ਼ ਦਾਗਿਸਤਾਨ ਵਿੱਚ ਜੰਮੇ ਪਲੇ। ਇਹਨਾਂ ਦਾ ਜਨਮ ਅੱਠ ਸਤੰਬਰ ਉੱਨੀ ਸੌ ਤੇਈ ਨੂੰ ਤਸਾਦਾ ਦੇ ਅਵਾਰ ਪਿੰਡ ਵਿੱਚ ਹੋਇਆ, ਜੋ ਕਿ ਕਾਕੇਸ਼ੀਆ ਦੇ ਉੱਤਰ ਪੂਰਬ ਦੇ ਨਾਲ ਲੱਗਦਾ ਹੈ। ਇਹਨਾਂ ਦੀ ਮਾਂ ਬੋਲੀ ਅਵਾਰ ਭਾਸ਼ਾ ਸੀ। ਬਚਪਨ ਤੋਂ ਹੀ ਇਹਨਾਂ ਨੂੰ ਕੁਦਰਤ ਨਾਲ ਬੜਾ ਲਗਾਅ ਸੀ। ਇਹਨਾਂ ਨੇ ਕਵਿਤਾਵਾਂ ਰਚਣ ਤੋਂ ਇਲਾਵਾ ਵਾਰਤਕ ਤੇ ਵੀ ਹੱਥ ਅਜਮਾਇਆ। ਮੇਰਾ ਦਾਗਿਸਤਾਨ ਵਾਰਤਕ ਦਾ ਹੀ ਇੱਕ ਰੂਪ ਹੈ। ਰਸੂਲ ਹਮਜ਼ਾਤੋਵ ਨੂੰ ਕਵੀ ਬਣਨ ਦੀ ਪ੍ਰੇਰਣਾ ਵਿਰਸੇ ਵਿੱਚ ਮਿਲੀ। ਇਹਨਾਂ ਦੇ ਪਿਤਾ ਹਮਜ਼ਾਤ ਤਸਾਦਾਸਾ ਨੂੰ ਲੋਕ ਕਵੀ ਹੋਣ ਦੀ ਉਪਾਧੀ ਮਿਲੀ ਹੋਈ ਸੀ। ਇਹ ਗੱਲ ਸੱਚ ਹੈ ਕਿ ਬਚਪਨ ਤੋਂ ਹੀ ਉਹ ਆਪਣੇ ਪਿਤਾ ਦੀ ਕਲਾਕਾਰੀ ਤੋਂ ਪ੍ਰਭਾਵਿਤ ਸਨ। ਦਾਗਿਸਤਾਨ ਵਿੱਚ ਜੰਮੇ ਬੱਚੇ ਨੂੰ ਪੰਘੂੜੇ ਵਿੱਚ ਹੁੰਦਿਆਂ ਹੀ ਮਾਵਾਂ ਵੱਲੋਂ ਲੋਰੀਆਂ ਗਾ ਗਾ ਕੇ ਆਪਣੀ ਜਨਮ ਭੂਮੀ, ਮਾਂ ਬੋਲੀ, ਦੇਸ਼ ਦੇ ਪਹਾੜਾਂ, ਕੈਸਪੀਅਨ ਸਾਗਰ, ਝੀਲਾਂ, ਨਦੀਆਂ ਤੇ ਉੱਥੋਂ ਦੀਆਂ ਸਾਰੀਆਂ ਜਾਤੀਆਂ, ਕੌਮਾਂ ਤੇ ਖਾਸ ਕਰਕੇ ਇਨਸਾਨਾਂ ਨਾਲ ਪਿਆਰ ਕਰਨਾ ਸਿਖਾਇਆ ਜਾਂਦਾ ਹੈ। ਥੋੜ੍ਹੇ ਵੱਡੇ ਹੋਣ ਤੇ ਬੱਚਿਆਂ ਨੂੰ ਉੱਥੇ ਪ੍ਰਚਲਿਤ ਕਿੱਸਿਆਂ ਰਾਹੀਂ ਆਪਣੀ ਮਹਾਨ ਵਿਰਾਸਤ ਨਾਲ ਜੋੜੀ ਰੱਖਿਆ ਜਾਂਦਾ ਹੈ। ਇਹੀ ਵੱਡਿਆਂ ਵੱਲੋਂ ਆਪਣੀ ਪੀੜ੍ਹੀ ਨੂੰ ਦਿੱਤਾ ਗਿਆ ਅਨਮੋਲ ਖਜ਼ਾਨਾ ਹੈ, ਜਿਸ ਨੂੰ ਕਿ ਉਹ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਾਂਦਿਆਂ ਆਪਣੇ ਨਾਲ ਲੈ ਜਾਂਦੇ ਹਨ ਅਤੇ ਉਹ ਕਦੇ ਜਨਮ ਭੂਮੀ, ਮਾਂ ਬੋਲੀ, ਭਾਸ਼ਾਵਾਂ, ਲੋਕਾਂ ਤੇ ਉੱਥੋਂ ਦੇ ਪਹਾੜਾਂ, ਝੀਲਾਂ, ਕੈਸਪੀਅਨ ਸਾਗਰ ਦੀਆਂ ਸ਼ੋਰ ਮਚਾਉਂਦੀਆਂ ਲਹਿਰਾਂ ਨੂੰ ਕਦੇ ਭੁੱਲ ਨਹੀਂ ਪਾਉਂਦੇ। ਅਸਲ ਵਿੱਚ ਇਹ ਇਹਨਾਂ ਦਾ ਆਪਣੇ ਦੇਸ਼ ਪ੍ਰਤੀ ਅਥਾਹ ਪਿਆਰ ਦਾ ਇੱਕ ਛੋਟਾ ਜਿਹਾ ਨਮੂਨਾ ਮਾਤਰ ਹੀ ਹੈ ਮੇਰਾ ਦਾਗਿਸਤਾਨ। ਹੁਣ ਗੱਲ ਕਰਦੇ ਹਾਂ ਰਸੂਲ ਹਮਜ਼ਾਤੋਵ ਨੂੰ ਕਵੀ ਬਣਨ ਦੀ ਚੇਟਕ ਦੀ, ਜੋ ਇਹਨਾਂ ਨੇ ਆਪਣੇ ਪਿਤਾ ਪਾਸੋਂ ਹੀ ਲੱਗੀ। ਪਰ ਇਹਨਾਂ ਦੇ ਕਵੀ ਬਣਨ ਦੀ ਉਸਾਰੀ ਵਿੱਚ ਇਹਨਾਂ ਦੀ ਮਾਂ ਦੀਆਂ ਲੋਰੀਆਂ ਦੇ ਨਾਲ-ਨਾਲ ਪਿਤਾ ਦੇ ਕਾਵਿਕ ਸੁਭਾਅ ਨੇ ਬੜਾ ਅਹਿਮ ਯੋਗਦਾਨ ਪਾਇਆ। ਪਰ ਰਸੂਲ ਹਮਜ਼ਾਤੋਵ ਦਾ ਇਹ ਮੰਨਣਾ ਸੀ, ਜੋ ਕਿ ਮੈਨੂੰ ਵੀ ਵਾਜਬ ਲੱਗਦਾ ਹੈ, ਕਵੀ ਹੋਣਾ ਤੇ ਕਵਿਤਾਵਾਂ ਰਚਨਾ ਅਸੀਂ ਇੱਕ ਦੂਜੇ ਨੂੰ ਕਦੇ ਸਿਖਾ ਨਹੀਂ ਸਕਦੇ। ਹਾਂ, ਇਹ ਜ਼ਰੂਰ ਹੈ ਕਿ ਸਾਨੂੰ ਜੋ ਵਿਰਸੇ ਵਿੱਚ ਮਿਲਦਾ ਹੈ, ਉਹ ਲੋਕਾਂ ਵਿੱਚ ਸਾਨੂੰ ਹਰਮਨ ਪਿਆਰਾ ਤਾਂ ਬਣਾ ਹੀ ਸਕਦਾ ਹੈ, ਜਦੋਂ ਸਾਡੇ ਪਿਤਾ ਕੋਈ ਸਧਾਰਨ ਇਨਸਾਨ ਨਾ ਹੋ ਕੇ ਲੋਕ ਕਵੀ ਹੋਣ। ਪਰ ਰਸੂਲ ਕਲਾ ਕੌਸ਼ਲਤਾ ਤੇ ਬੜਾ ਫਖਰ ਕਰਦੇ ਸਨ ਤੇ ਇਹਨਾਂ ਨੇ ਕਲਾ ਕੌਸ਼ਲਤਾ ਨੂੰ ਸਮਝਾਉਣ ਵਾਸਤੇ ਹੱਥਲੀ ਕਿਤਾਬ ਵਿੱਚ ਇੱਕ ਪੂਰਾ ਅਧਿਆਇ ਜੋੜ ਦਿੱਤਾ। ਇਸ ਅਧਿਆਇ ਵਿੱਚ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਦੋ ਭਰਾ ਹੋਰ ਸਨ, ਜੋ ਕਿ ਕਵੀ ਨਹੀਂ ਸਨ। ਫਿਰ ਪਿਤਾ ਪੁਰਖੀ ਵਿਰਸਾ ਇਹਨਾਂ ਨੂੰ ਵੀ ਤਾਂ ਮਿਲਣਾ ਹੀ ਸੀ ਨਾ। ਕਿਸੇ ਕਵੀ ਪਿਤਾ ਦੇ ਪੁੱਤਰ ਦਾ ਕਵੀ ਹੋਣਾ ਕੋਈ ਕੁਦਰਤੀ ਵਹਿਣ ਨਹੀਂ ਹੁੰਦਾ। ਇਹ ਤਾਂ ਕਲਾ ਕੌਸ਼ਲਤਾ ਹੀ ਹੁੰਦੀ ਹੈ ਜੋ ਦੋ ਸਧਾਰਨ ਇਨਸਾਨਾਂ ਨੂੰ ਇੱਕ ਦੂਜੇ ਕੋਲੋਂ ਵੱਖ ਕਰਦੀ ਹੈ। ਇੱਕ ਕਵੀ ਸਦਾ ਹੀ ਆਪਣੀ ਮਾਂ ਬੋਲੀ ਤੇ ਆਪਣੇ ਸੱਭਿਆਚਾਰ ਨੂੰ ਠਪੂਸੀਆਂ ਮਾਰ-ਮਾਰ ਕੇ ਅੱਗੇ ਨਹੀਂ ਵਧਾਉਂਦਾ, ਸਗੋਂ ਇਹ ਸਾਰਾ ਕੁਝ ਇੱਕ ਪ੍ਰਕਿਰਿਆ ਵਿੱਚ ਅੱਗੇ ਵਧਦਾ ਹੈ। ਮਾਂ ਬੋਲੀ ਨਾਲ ਉਸ ਸਮੇਂ ਦੇ ਲੋਕਾਂ ਨੂੰ ਜੋੜਨਾ ਤੇ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਮਾਂ ਬੋਲੀ ਤੇ ਸੱਭਿਆਚਾਰ ਨੂੰ ਜਿੰਦਾ ਰੱਖਣਾ ਇੱਕ ਦੋ ਦਿਨਾਂ ਵਿੱਚ ਹੋਣ ਵਾਲਾ ਕੰਮ ਨਹੀਂ ਤੇ ਨਾ ਹੀ ਕਾਹਲੀ ਦਾ ਕੰਮ ਹੈ।
ਇਹ ਪ੍ਰਕਿਰਿਆ ਇੰਜ ਚੱਲਦੀ ਹੋਈ ਅੱਗੇ ਵੱਧਦੀ ਹੈ ਕਿ ਲੋਕ ਮਨਾਂ ਵਿੱਚ ਸਮਾ ਜਾਂਦੀ ਹੈ ਅਤੇ ਇਹਨਾਂ ਦੇ ਜੀਵਨ ਦਾ ਹਿੱਸਾ ਬਣ ਜਾਂਦੀ ਹੈ। ਰਸੂਲ ਦਾ ਕਹਿਣਾ ਸੀ ਕਿ ਜੇ ਇਨਸਾਨ ਵਿੱਚ ਕਲਾ ਕੌਸ਼ਲਤਾ ਹੈ ਹੀ ਨਹੀਂ ਤਾਂ ਪਿਤਾ ਤੋਂ ਮਿਲੀ ਵਿਰਾਸਤ ਉਹਦੇ ਕਿਸੇ ਕੰਮ ਦੀ ਨਹੀਂ, ਪਰ ਹਾਂ, ਜੇ ਕਿਸੇ ਵਿੱਚ ਕਲਾ ਕੌਸ਼ਲਤਾ ਦਾ ਗੁਣ ਹੈ ਤਾਂ ਪਿਤਾ ਵੱਲੋਂ ਵਿਰਸੇ ਵਿੱਚ ਮਿਲਿਆ ਸਿਰਜਣਾਤਮਕ ਭਰਿਆ ਖਜ਼ਾਨਾ ਜ਼ਰੂਰ ਹੀ ਉਹਦੇ ਲਈ ਅਨਮੋਲ ਹੁੰਦਾ ਹੈ। ਉਹ ਹਮਜ਼ਾਤ ਸਾਦਾਸਾ ਦੀ ਮਕਬੂਲੀਅਤ ਤੋਂ ਮੁਨਕਰ ਨਹੀਂ ਸਨ, ਬਸ ਆਪਣੀ ਇੱਕ ਵੱਖਰੀ ਪਛਾਣ ਬਣਾਉਣਾ ਚਾਹੁੰਦੇ ਸਨ, ਜਿਸ ਵਿੱਚ ਉਹ ਕਾਮਯਾਬ ਰਹੇ। ਉਹ ਇਹਨਾਂ ਦੇ ਪਿਤਾ ਹੀ ਸਨ ਜਿਨ੍ਹਾਂ ਨੇ ਰਸੂਲ ਦੀਆਂ ਮਾਸਕੋ ਵਿੱਚ ਅਧਿਆਪਕ ਸਿਖਲਾਈ ਇੰਸਟੀਚਿਊਟ ਵਿੱਚ ਰਹਿੰਦਿਆਂ ਲਿਖੀਆਂ ਕਵਿਤਾਵਾਂ ਵਿੱਚ ਕਈ ਉਣਤਾਈਆਂ ਕੱਢੀਆਂ ਤੇ ਇਹਨਾਂ ਨੂੰ ਲੀਹ ਤੇ ਲਿਆਉਣ ਲਈ ਪਿਤਾ ਪੁੱਤਰ ਵਿੱਚ ਪੂਰੀ ਬਹਿਸ ਛਿੜੀ ਰਹੀ, ਜਿਸ ਬਹਿਸ ਦਾ ਨਤੀਜਾ ਇਹ ਨਿਕਲਿਆ, ਸਾਨੂੰ ਸਦਾ ਲੋਕਾਂ ਦੇ ਪੱਧਰ ਤੱਕ ਜਾ ਕੇ ਹੀ ਨਹੀਂ ਲਿਖਦੇ ਰਹਿਣਾ ਚਾਹੀਦਾ, ਸਗੋਂ ਸਮਾਂ ਬੀਤਣ ਨਾਲ ਲੋਕਾਂ ਦਾ ਪੱਧਰ ਹੌਲੀ-ਹੌਲੀ ਉੱਚਾ ਚੁੱਕਦੇ ਰਹਿਣਾ ਚਾਹੀਦਾ ਹੈ। ਲੋਕਾਂ ਦੀ ਸੋਚ ਦਾ ਮਿਆਰ ਉੱਚਾ ਚੁੱਕਣ ਦੀ ਸਾਰੀ ਜ਼ਿੰਮੇਵਾਰੀ ਸਾਹਿਤ ਤੇ ਸਾਹਿਤਕਾਰਾਂ ਦੀ ਹੀ ਹੁੰਦੀ ਹੈ। ਫਿਰ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਰਸੂਲ ਨੂੰ ਬੜੀ ਸਿਦਕ ਨਾਲ ਇਹ ਅਹਿਸਾਸ ਹੋਇਆ ਕਿ ਇਹਨਾਂ ਦੇ ਪਿਤਾ ਨੇ ਹੀ ਇਹਨਾਂ ਦੀ ਲੇਖਣੀ ਨੂੰ ਟਰੈਕ ਤੇ ਲਿਆਂਦਾ ਸੀ। ਇਸ ਪੂਰੀ ਕਿਤਾਬ ਵਿੱਚ ਰਸੂਲ ਨੇ ਕਈ ਥਾਈਂ ਇਹ ਜ਼ਿਕਰ ਕੀਤਾ ਹੈ ਕਿ ਬੰਦੇ ਦਾ ਕਵੀ ਬਣਨਾ ਉਹਦੇ ਸੁਭਾਅ ਵਿਚਾਲੀ ਸੂਖਮਤਾ ਅਤੇ ਕੁਦਰਤ ਸੰਗੀਤ ਪ੍ਰੇਮੀ ਹੋਣ ਤੇ ਉਹਦੇ ਅੰਦਰਲੀ ਕਲਾ ਕੌਸ਼ਲਤਾ ਤੇ ਨਿਰਭਰ ਕਰਦਾ ਹੈ, ਨਾ ਕਿ ਆਪਾਂ ਕਿਸੇ ਨੂੰ ਵੀ ਫੜ ਕੇ ਤੇ ਕਵਿਤਾ ਲਿਖਣ ਦੀ ਸਿਖਲਾਈ ਦੇ ਕੇ ਉਸ ਨੂੰ ਕਵੀ ਬਣਾ ਸਕਦੇ ਹਾਂ। ਇਹਨਾਂ ਦਾ ਕਹਿਣਾ ਸੀ ਕਿ ਅੰਦਰਲੇ ਭਾਵ ਹੀ ਤਾਂ ਬਾਹਰ ਆਉਂਦੇ ਹਨ, ਤਾਂ ਹੀ ਇਹ ਗੱਲ ਵੀ ਇਹਨਾਂ ਨੇ ਪ੍ਰਵਾਨ ਕੀਤੀ ਕਿ ਅਸੀਂ ਬਾਹਰੋਂ ਜੋ ਕੁਝ ਵੇਖਦੇ ਸੁਣਦੇ ਹਾਂ ਉਹ ਪਹਿਲਾਂ ਸਾਡੇ ਅੰਦਰ ਹੀ ਤਾਂ ਜਾਂਦਾ ਹੈ, ਪਰ ਇਹ ਸਿੱਧਾ ਹੀ ਬਾਹਰ ਕਾਗਜ਼ ਤੇ ਨਹੀਂ ਉਤਾਰਿਆ ਜਾਣਾ ਚਾਹੀਦਾ। ਬਾਹਰੀ ਦੁਨੀਆ ਤੋਂ ਜੋ ਕੁਝ ਅਸੀਂ ਦੇਖਿਆ, ਸੁਣਿਆ ਤੇ ਹੰਢਾਇਆ ਹੁੰਦਾ ਹੈ, ਉਹ ਆਪਣੀ ਪ੍ਰਕਿਰਿਆ ਪੂਰੀ ਕਰਦਿਆਂ ਆਪ ਮੁਹਾਰੇ ਹੀ ਕਾਗਜ਼ ਤੇ ਲੱਥ ਜਾਂਦਾ ਹੈ। ਬਸ ਇਹੀ ਪ੍ਰਕਿਰਿਆ ਹੀ ਕਿਸੇ ਸਧਾਰਨ ਇਨਸਾਨ ਨੂੰ ਕਵੀ ਬਣਾਉਂਦੀ ਹੈ। ਰਸੂਲ ਨੂੰ ਆਪਣੇ ਸਮੇਂ ਵਿੱਚ ਕਈ ਤਗਮੇ ਤੇ ਪੁਰਸਕਾਰ ਮਿਲੇ। ਇਹਨਾਂ ਵਿੱਚ ਕੁਝ ਦਾ ਮੈਂ ਇੱਥੋਂ ਜ਼ਿਕਰ ਕਰ ਰਹੀ ਹਾਂ। ਦੇਸ਼ ਦੇ ਸਾਹਿਤ ਤੇ ਲੋਕ ਗਤੀਵਿਧੀਆਂ ਨੂੰ ਵਿਕਸਿਤ ਕਰਨ ਦੇ ਬਾਕਮਾਲ ਯੋਗਦਾਨ ਪਾਉਣ ਲਈ ਇਹਨਾਂ ਨੂੰ ਐਂਡਰਿਊ ਪੁਰਸਕਾਰ ਅੱਠ ਸਤੰਬਰ ਦੋ ਹਜ਼ਾਰ ਤਿੰਨ ਰੂਸ, ਰੂਸ ਦੇ ਬਹੁਕੌਮੀ ਸੱਭਿਆਚਾਰ, ਸਾਹਿਤ ਤੇ ਸਮਾਜਿਕ ਗਤੀਵਿਧੀਆਂ ਦੇ ਵਿਕਾਸ ਵਿੱਚ ਅਤੁੱਲ ਯੋਗਦਾਨ ਦੇਣ ਲਈ ਇਹਨਾਂ ਨੂੰ Award of Merit of Fatherland ਤੀਜਾ ਦਰਜਾ, Order of Friendship of Peoples ਦਾ ਪੁਰਸਕਾਰ ਮਿਲਿਆ। ਦੋ ਹਜ਼ਾਰ ਤੇਰਾਂ ਵਿੱਚ ਰੂਸ ਵਿੱਚ ਰਸੂਲ ਹਮਜ਼ਾਤੋਵ ਦੇ ਨਾਮ ਦੀ ਰਸੀਦੀ ਟਿਕਟ ਵੀ ਜਾਰੀ ਕੀਤੀ ਗਈ। ਲਓ ਸਾਡੇ ਪਾਠਕ ਦੋਸਤੋ, ਇਹ ਸੀ ਰਸੂਲ ਹਮਜ਼ਾਤੋਵ ਦੇ ਜੀਵਨ ਤੇ ਇੱਕ ਬਹੁਤ ਹੀ ਛੋਟੀ ਜਿਹੀ ਝਲਕ। ਪੂਰੇ ਦੇ ਪੂਰੇ ਰਸੂਲ ਨੂੰ ਜਾਣਨ ਲਈ ਤੁਹਾਨੂੰ ਹੱਥਲੀ ਕਿਤਾਬ ਪੜ੍ਹਨੀ ਹੋਵੇਗੀ। ਮੈਂ ਅੱਜ ਤੱਕ ਸਾਹਿਤ ਦੇ ਖੇਤਰ ਵਿੱਚ ਕਈ ਕਿਤਾਬਾਂ ਅਨੁਵਾਦ ਕੀਤੀਆਂ, ਪਰ ਜੇ ਸੱਚ ਪੁੱਛੋ ਤਾਂ ਮੇਰਾ ਦਾਗਿਸਤਾਨ ਕਿਤਾਬ ਨੇ ਮੈਨੂੰ ਜਿੰਨਾ ਪ੍ਰਭਾਵਿਤ ਕੀਤਾ, ਸ਼ਾਇਦ ਹੀ ਕਿਸੇ ਹੋਰ ਕਿਤਾਬ ਨੇ ਕੀਤਾ ਹੋਵੇ। ਅਨੁਵਾਦ ਕਰਦਿਆਂ ਕਰਦਿਆਂ ਮੈਂ ਦਾਗਿਸਤਾਨ ਦੇ ਲੋਕਾਂ, ਉੱਥੋਂ ਦੀ ਮਾਂ ਬੋਲੀ, ਝੀਲਾਂ, ਨਦੀਆਂ, ਛੱਲਾਂ ਮਾਰਦੇ ਕੈਸਪੀਅਨ ਸਾਗਰ, ਕੁਦਰਤੀ ਨਜ਼ਾਰਿਆਂ, ਤਸਾਦਾਂ ਪਿੰਡਾਂ ਤੇ ਝੁਕੀਆਂ ਹੋਈਆਂ ਚਟਾਨਾਂ ਦੇ ਝੁਰਮੁਟ, ਪਹਾੜੀ ਪਗਡੰਡੀਆਂ, ਮਖਾਚਕਲਾ ਵਿੱਚ ਹੁੰਦੇ ਸਾਹਿਤ ਸਮਾਰੋਹਾਂ ਵਿੱਚ ਖੁਦ ਜਾ ਕੇ ਵਿਚਰਦਿਆਂ ਮਹਿਸੂਸ ਕੀਤਾ ਹੈ। ਖੁਦ ਨੂੰ ਦਾਗਿਸਤਾਨ ਦੀ ਵਾਸੀ ਤੇ ਉੱਥੋਂ ਦੀਆਂ ਸਾਰੀਆਂ ਕੌਮੀਅਤਾਂ ਨੂੰ ਆਪਣੀ ਅਭਿੰਨ ਅੰਗ ਮੰਨਿਆ ਹੈ। ਖਾਸ ਕਰਕੇ ਅਬੂ ਤਾਲਿਬ ਨੇ ਮੈਨੂੰ ਬੜਾ ਹੀ ਪ੍ਰਭਾਵਿਤ ਕੀਤਾ ਤੇ ਜ਼ਿੰਦਗੀ ਜਿਉਣ ਦਾ ਸਲੀਕਾ ਹਮਜ਼ਾਤ ਤਸਾਦਾਂ ਤੋਂ ਬਿਹਤਰ ਹੋਰ ਕੋਈ ਨਹੀਂ ਦੱਸ ਸਕਦਾ। ਇਸ ਕਿਤਾਬ ਨੂੰ ਅਨੁਵਾਦ ਕਰਨ ਪਿੱਛੇ ਸਾਡੇ ਕਈ ਕਾਰਨ ਹਨ। ਸਭ ਤੋਂ ਪਹਿਲਾਂ ਇਹ ਕਿ ਜਿਵੇਂ ਅੱਜ ਸਾਡੇ ਦੇਸ਼ ਦੀਆਂ ਕਈ ਭਾਸ਼ਾਵਾਂ ਬੋਲੀਆਂ ਤਾਂ ਅਥਾਹ ਨੇ, ਉਸੇ ਤਰ੍ਹਾਂ ਛੋਟੇ ਜਿਹੇ ਦਾਗਿਸਤਾਨ ਵਿੱਚ ਅਨੇਕਾਂ ਭਾਸ਼ਾਵਾਂ ਹਨ, ਪਰ ਕਦੇ ਵੀ ਇਹਨਾਂ ਦੀ ਕਿਸੇ ਵੀ ਇੱਕ ਭਾਸ਼ਾ ਵੱਲੋਂ ਬਾਕੀਆਂ ਤੇ ਹੈਜੇਮਨੀ ਸਥਾਪਿਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸਗੋਂ ਉਹ ਤਾਂ ਸਾਰੀਆਂ ਭਾਸ਼ਾਵਾਂ ਦੀ ਇੱਜ਼ਤ ਕਰਦੇ ਹਨ। ਪਰ ਸਾਡੇ ਇੱਥੇ ਆਏ ਦਿਨ ਮਾਂ ਬੋਲੀ ਨੂੰ ਬਚਾਉਣ ਨੂੰ ਲੈ ਕੇ ਛੋਟੇ-ਮੋਟੇ ਅੰਦੋਲਨ ਕਰਨੇ ਪੈਂਦੇ ਹਨ। ਮਾਂ ਬੋਲੀ ਨੂੰ ਬਚਾਉਣ ਦਾ ਸਵਾਲ ਉਦੋਂ ਹੀ ਪੈਦਾ ਹੁੰਦਾ ਹੈ ਜਦੋਂ ਕੋਈ ਹੋਰ ਬੋਲੀ ਉਸ ਨੂੰ ਨਿਗਲਣ ਦੀ ਤਿਆਰੀ ਵਿੱਚ ਹੋਵੇ। ਨਿਯਮ ਤਾਂ ਇਹ ਹੈ ਕਿ ਸਾਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਕਰਨਾ ਚਾਹੀਦਾ ਹੈ ਤੇ ਬਾਕੀਆਂ ਦੀ ਮਾਂ ਬੋਲੀ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਨਾ ਕਿ ਸਾਨੂੰ ਅੰਗਰੇਜ਼ਾਂ ਦੀ ਵਿਸਥਾਰਵਾਦੀ ਨੀਤੀ ਲਾਗੂ ਕਰਨੀ ਚਾਹੀਦੀ ਹੈ। ਮੈਨੂੰ ਤਾਂ ਬਹੁਤ ਚੰਗਾ ਲੱਗਦਾ ਹੈ ਜਦੋਂ ਕਿਸੇ ਵੀ ਦੇਸ਼ ਵਿੱਚ ਭਾਸ਼ਾਵਾਂ ਤੇ ਸੱਭਿਆਚਾਰਾਂ ਵਿੱਚ ਇੰਨੀ ਵੰਨ-ਸੁਵੰਨਤਾ ਦਿਖਦੀ ਹੋਵੇ। ਮੇਰਾ ਦਾਗਿਸਤਾਨ ਕਿਤਾਬ ਨੂੰ ਪੜ੍ਹ ਕੇ ਆਪਣੀ ਮਾਂ ਬੋਲੀ ਨੂੰ ਹੀ ਹੀਣਾ ਮੰਨਣ ਵਾਲਿਆਂ ਦੇ ਸਾਰੇ ਤਅੱਸਬ ਵੀ ਦੂਰ ਹੋ ਜਾਣਗੇ। ਤੁਸੀਂ ਹੈਰਾਨ ਹੋਵੋਗੇ ਕਿ ਦੇਸ਼ ਦੇ ਲੋਕ ਆਪਣੀ ਮਾਂ ਬੋਲੀ ਦੀ ਇੰਨੀ ਇੱਜ਼ਤ ਵੀ ਕਰ ਸਕਦੇ ਹਨ। ਦੂਜਾ ਕਾਰਨ ਇਹ ਹੈ ਕਿ ਹੱਥਲੀ ਕਿਤਾਬ ਵਿੱਚ ਦਾਗਿਸਤਾਨ ਦੇ ਲੋਕਾਂ ਦਾ ਆਪਣੀ ਜਨਮ ਭੂਮੀ ਪ੍ਰਤੀ ਅਥਾਹ ਪਿਆਰ। ਇਹ ਹੋਣਾ ਵੀ ਚਾਹੀਦਾ ਹੈ ਕਿ ਜਿੱਥੇ ਸਾਡਾ ਜਨਮ ਹੋਇਆ ਉਸ ਦੇਸ਼ ਨੂੰ ਅਸੀਂ ਛੱਡ ਹੀ ਕਿਵੇਂ ਸਕਦੇ ਹਾਂ। ਸਾਡੇ ਦੇਸ਼ ਦੀ ਮਿੱਟੀ ਦੀ ਖੁਸ਼ਬੂ, ਹਵਾ ਦੀ ਠੰਡਕ, ਛੱਲਾਂ ਮਾਰਦੇ ਸਮੁੰਦਰ, ਰੰਗ ਬਰੰਗੇ ਲੋਕ, ਸਾਡਾ ਸੰਗੀਤ, ਸਾਡਾ ਸੱਭਿਆਚਾਰ, ਸਾਡਾ ਸਾਹਿਤ, ਸਾਡਾ ਪਹਿਰਾਵਾ ਅਤੇ ਸਾਡਾ ਖਾਣ ਪੀਣ ਵਿਸਾਰਿਆ ਹੀ ਕਿਵੇਂ ਜਾ ਸਕਦਾ ਹੈ। ਸਾਨੂੰ ਆਪਣੀ ਜਨਮ ਭੂਮੀ ਦੀ ਹਰ ਛੋਟੀ ਤੋਂ ਛੋਟੀ ਚੀਜ਼ ਨਾਲ ਪਿਆਰ ਹੋਣਾ ਚਾਹੀਦਾ ਹੈ। ਹੱਥਲੀ ਕਿਤਾਬ ਵਿੱਚ ਆਪਣੀ ਜਨਮ ਭੂਮੀ ਦੀ ਰੱਖਿਆ ਲਈ ਲੋਕਾਂ ਨੇ ਕਿੰਨਾ ਲਹੂ ਵਹਾਇਆ ਹੈ ਤੇ ਮਰਨ ਤੋਂ ਪਹਿਲਾਂ ਉਹਨਾਂ ਦੀ ਇਹੀ ਇੱਛਾ ਰਹੀ ਕਿ ਇਹਨਾਂ ਨੂੰ ਆਪਣੇ ਦੇਸ਼ ਦੀ ਭੂਮੀ ਵਿੱਚ ਹੀ ਕਬਰ ਨਸੀਬ ਹੋਵੇ। ਤੀਜਾ ਕਾਰਨ ਹੈ ਸੰਗੀਤ। ਹੱਥਲੀ ਕਿਤਾਬ ਅੰਦਰ ਤੁਸੀਂ ਹਰ ਪਾਤਰ ਨੂੰ ਸੰਗੀਤ ਪ੍ਰੇਮੀ ਦੇਖੋਗੇ। ਸੰਗੀਤ ਦਾਗਿਸਤਾਨੀਆਂ ਦੇ ਜੀਵਨ ਵਿੱਚ ਇੰਜ ਰਮਿਆ ਪਿਆ ਹੈ ਜਿਵੇਂ ਨਸਾਂ ਵਿੱਚ ਦੌੜਦਾ ਲਹੂ ਹੋਵੇ। ਮੇਰਾ ਵੀ ਇਹੀ ਮੰਨਣਾ ਹੈ ਕਿ ਇਨਸਾਨ ਕਿੰਨਾ ਸੰਵੇਦਨਸ਼ੀਲ ਹੈ, ਇਹ ਜਾਣਨ ਦੀ ਕਸਵੱਟੀ ਇਹ ਹੈ ਕਿ ਉਹ ਸੰਗੀਤ ਪ੍ਰੇਮੀ ਹੈ ਜਾਂ ਨਹੀਂ। ਹੁਣ ਤੁਸੀਂ ਇਹ ਨਾ ਸੋਚਣਾ ਕਿ ਮੈਂ ਲੱਚਰ ਗਾਇਕੀ ਨੂੰ ਵੀ ਗਿਣ ਰਹੀ ਹਾਂ।
ਲੱਚਰ ਗਾਇਕੀ ਦਾ ਤਾਂ ਮੇਰੇ ਅਨੁਸਾਰ ਕੋਈ ਮਿਆਰ ਹੀ ਨਹੀਂ ਹੁੰਦਾ ਤੇ ਨਾ ਹੀ ਉਸ ਨੂੰ ਸੰਗੀਤ ਦੇ ਸ਼੍ਰੇਣੀ ਵਿੱਚ ਮੰਨਦੀ ਹਾਂ। ਅਸਲ ਵਿੱਚ ਤਾਂ ਸੰਗੀਤ ਦੇ ਮਿਆਰ ਦੀ ਉਚਾਈ ਮਾਪੀ ਹੀ ਨਹੀਂ ਜਾ ਸਕਦੀ। ਸਿਰਫ ਗਾਉਣ ਲਈ ਹੀ ਨਹੀਂ ਗਾਉਣਾ, ਸਗੋਂ ਉਹਨਾਂ ਨੂੰ ਝੰਜੋੜਨ ਲਈ ਗਾਉਣਾ, ਗੀਤ ਰਚਨਾ, ਸਾਜ਼ ਵਜਾਉਣਾ, ਇਹ ਸੰਗੀਤ। ਸੰਗੀਤ ਲੋਕਾਂ ਨੂੰ ਨੇੜੇ ਲਿਆਉਂਦਾ ਹੈ। ਸੰਗੀਤ ਭਾਵਨਾਵਾਂ ਪੈਦਾ ਕਰਦਾ ਹੈ। ਸੰਗੀਤ ਸਾਨੂੰ ਕੁਦਰਤ ਨਾਲ ਜੋੜਦਾ ਹੈ। ਸੰਗੀਤ ਭਾਵਨਾਵਾਂ ਪੈਦਾ ਕਰਦਾ ਹੈ ਤੇ ਭਾਵਨਾਵਾਂ ਸੰਗੀਤ ਨੂੰ ਜਨਮ ਦਿੰਦੀਆਂ ਹਨ। ਹੱਥਲੀ ਕਿਤਾਬ ਦੀ ਇੱਕ ਟੂਕ ਵਿੱਚੋਂ। ਚੌਥਾ ਕਾਰਨ ਹੈ ਕੁਦਰਤ ਨਾਲ ਪ੍ਰੇਮ ਕਰਨਾ। ਇੱਕ ਕੁਦਰਤ ਹੀ ਹੈ ਜੋ ਰਹਿੰਦੀ ਦੁਨੀਆ ਤੱਕ ਆਪਣੀ ਇਮਾਨਦਾਰੀ, ਨਿਰਪੱਖਤਾ ਅਤੇ ਨਿਆਂ ਸੰਗਤੀ ਤੇ ਕਾਇਮ ਰਹੇਗੀ। ਕੁਦਰਤ ਮਨੁੱਖ ਜਿਹੀ ਨਹੀਂ ਹੈ ਜੋ ਗਰੀਬਾਂ ਅਤੇ ਅਮੀਰਾਂ ਵਿੱਚ ਭੇਦਭਾਵ ਕਰੇ। ਤੁਸੀਂ ਕੁਦਰਤ ਨੂੰ ਸਹਿਜੋ, ਕੁਦਰਤ ਤੁਹਾਨੂੰ ਸਹਿਜੇਗੀ। ਤੁਸੀਂ ਉਸ ਨੂੰ ਤਬਾਹ ਕਰੋਗੇ ਤਾਂ ਉਹ ਵੀ ਤੁਹਾਨੂੰ ਬਖਸ਼ੇਗੀ ਨਹੀਂ। ਕੁਦਰਤ ਨੂੰ ਸਮਝਣ ਤੇ ਮੰਨਣ ਵਾਲਾ ਇਨਸਾਨ ਬਹੁਤ ਸੂਖਮ ਤੇ ਭਾਵਨਾਵਾਂ ਭਰਪੂਰ ਹੁੰਦਾ ਹੈ। ਇਨਸਾਨ ਨੂੰ ਸਮਝਣ ਲਈ ਜ਼ਰੂਰੀ ਹੈ ਕਿ ਤੁਸੀਂ ਕੁਦਰਤ ਨੂੰ ਸਮਝੋ। ਪੰਜਵਾਂ ਕਾਰਨ ਹੈ ਸੱਭਿਆਚਾਰ। ਸੱਭਿਆਚਾਰ ਹਰ ਦੇਸ਼ ਦਾ ਵੱਖ-ਵੱਖ ਹੁੰਦਾ ਹੈ। ਉਸੇ ਦੇਸ਼ ਦੇ ਸਾਰੇ ਰਾਜਾਂ ਦਾ ਆਪਸ ਵਿੱਚ ਸੱਭਿਆਚਾਰ ਨਹੀਂ ਮਿਲਦਾ। ਪਰ ਹੱਥਲੀ ਕਿਤਾਬ ਅੰਦਰ ਬਾਖੂਬੀ ਦਰਸਾਇਆ ਹੈ ਕਿ ਭਾਵੇਂ ਸਾਡੇ ਆਪਣੇ ਦੇਸ਼ ਅੰਦਰ ਵੱਖ-ਵੱਖ ਸੱਭਿਆਚਾਰ ਹੋਣ, ਪਰ ਹਰ ਸੱਭਿਆਚਾਰ ਦੀ ਇੱਕ ਹੀ ਗਿਰੀ ਹੈ: ਸਵੈਮਾਣ, ਗੈਰਤ, ਅਦਬ, ਮਨੁੱਖਤਾ ਪੱਖੀ ਸੋਚ, ਦੂਸਰੇ ਸੱਭਿਆਚਾਰਾਂ ਦੀ ਇੱਜ਼ਤ ਕਰਨਾ ਹੈ। ਮਨੁੱਖਤਾ ਪ੍ਰਤੀ ਸੰਵੇਦਨਸ਼ੀਲਤਾ ਆਦਿ ਇਸੇ ਵਿੱਚ ਸ਼ੁਮਾਰ ਹੁੰਦਾ ਹੈ। ਕਹਿਣ ਦਾ ਭਾਵ ਅਸੀਂ ਭਾਸ਼ਾ, ਸੱਭਿਆਚਾਰ ਪੱਖੋਂ ਭਾਵੇਂ ਵੱਖ-ਵੱਖ ਕਿਉਂ ਨਾ ਹੋਈਏ, ਪਰ ਹਰ ਸੱਭਿਆਚਾਰ ਵਿਚਲੇ ਜੋ ਨਿਯਮ ਹਨ ਉਹ ਸਾਂਝੇ ਹੀ ਰਹਿੰਦੇ ਹਨ। ਇਸ ਕਿਤਾਬ ਅੰਦਰ ਪੱਤਰ ਪ੍ਰੇਰਕਾ ਤੇ ਅਬੂ ਤਾਲਿਬ ਤੇ ਬਾਕੀ ਕਵੀਆਂ ਵਿਚਕਾਰ ਹੁੰਦੇ ਸੰਵਾਦ ਨੂੰ ਪੜ੍ਹ ਕੇ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਜਾਵੇਗਾ ਕਿ ਮੈਂ ਅਸਲ ਵਿੱਚ ਕਹਿਣਾ ਕੀ ਚਾਹੁੰਦੀ ਹਾਂ। ਮੈਂ ਉਰਦੂ ਭਾਸ਼ਾ ਤੋਂ ਪੰਜਾਬੀ ਅਨੁਵਾਦ ਕਰਦਿਆਂ ਬੜਾ ਕੁਝ ਸਿੱਖਿਆ। ਰਾਜ ਕਮਲ ਪ੍ਰਕਾਸ਼ਨ ਵੱਲੋਂ ਛਾਪੀ ਗਈ ਹਿੰਦੀ ਕਿਤਾਬ ਨੇ, ਜੋ ਮਦਨ ਲਾਲ ਮਧੂ ਜੀ ਵੱਲੋਂ ਅਨੁਵਾਦਿਤ ਹੈ, ਵਿੱਚ ਮੈਨੂੰ ਕਈ ਥਾਈਂ ਰਹਿਨੁਮਾਈ ਕੀਤੀ। ਮੈਂ ਇਹਨਾਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਮੈਨੂੰ ਆਪਣੇ ਇਹ ਅਨੁਵਾਦ ਕਰਨ ਦੌਰਾਨ ਇਹਨਾਂ ਵਿੱਚੋਂ ਅਨੁਵਾਦ ਕੀਤੀ ਕਿਤਾਬ ਤੋਂ ਕੁਝ ਕੁਝ ਥਾਵੀਂ ਮਦਦ ਲੈਣੀ ਪਈ। ਹੁਣ ਅਸੀਂ ਤਰਕ ਭਾਰਤੀ ਪ੍ਰਕਾਸ਼ਨ ਵੱਲੋਂ ਇਹ ਕਿਤਾਬ ਤੁਹਾਡੇ ਤੱਕ ਲੈ ਕੇ ਆਏ ਹਾਂ, ਉਹ ਵੀ ਇੱਕ ਜਿਲਦ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਡੇ ਇਸ ਉਪਰਾਲੇ ਨੂੰ ਚੰਗਾ ਹੁਲਾਰਾ ਦੇਵੋਗੇ। ਕਮਲਜੀਤ।